ਅ, ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਧਾਲੀਵਾਲ, ਅ, ਤੁਸੀਂ ਦੇਖ ਰਹੇ ਹੋ L B S news T V. ਦੋਸਤੋ, ਇੱਕ ਵੱਡੀ ਖਬਰ ਹੈ ਜਿਹੜੀ ਹਲਕਾ ਧੂਰੀ ਦੇ ਆ ਰਹੀ ਹੈਗੀ। ਆਪਾਂ ਖੜ੍ਹੇ ਹੈਗੇ ਪਿੰਡ ਰੰਗੀਆਂ, ਜਿਹੜਾ ਵਿਧਾਨ ਸਭਾ ਹਲਕਾ ਧੂਰੀ ਦੇ ਅਧੀਨ ਪੈਂਦਾ ਪਿੰਡ, ਤੇ ਉੱਥੇ ਕੀ ਮਸਲਾ ਹੋਇਆ ਹੈਗਾ, ਇੱਕ ਔਰਤ ਹੈ ਜਿਹੜੀ ਉਹ ਪਾਣੀ ਵਾਲੀ ਟੈਂਕੀ ਦੇ ਉੱਪਰ ਚੜ੍ਹੀ ਹੋਈ ਆ, ਸਵੇਰ ਦੀ ਪਾਣੀ ਵਾਲੀ ਟੈਂਕੀ ਤੇ ਚੜ੍ਹੀ ਆ। ਉਹ ਕੀ ਮਸਲਾ ਹੈਗਾ ਪੂਰਾ ਆਪਾਂ ਉਹ ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ ਵੀ ਉਹ ਜ- ਪਾਣੀ ਵਾਲੀ ਟੈਂਕੀ ਤੇ ਉਹਨਾਂ ਚੜ੍ਹਨ ਦੇ ਲਈ ਕਿਉਂ ਮਜਬੂਰ ਹੋਣਾ ਪਿਆ। ਬਾਈ ਜੀ, ਕੀ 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 ਮਸਲਾ ਜੀ ਪੂਰਾ ਇਹ?
ਵੀਰੇ ਪੈਸੇ ਲੈਣੇ ਇਹਨਾਂ ਤੋਂ। ਜੋਨੂ ਆ ਮੁੰਡਾ ਮਨਦੀਪ ਸਨ ਆਫ ਪਿੰਡ ਬਜੀਤ ਕੇ ਖੁਰਦਾ ਵੀਰੇ।
ਪਹਿਲਾਂ ਤਾਂ ਤੁਹਾਡਾ ਤੁਹਾਡਾ ਕਿਹੜਾ ਪਿੰਡ ਹੈਗਾ, ਕਿੱਥੋਂ ਆਏ ਹੋ? ਅਹ ਕਿਹਨਾਂ ਨੇ ਪੈਸੇ ਲੈਣੇ ਨੇ, ਕਿਹ ਤੋਂ ਲੈਣੇ ਨੇ,
ਇਹ ਮੇਰੀ ਮੰਮੀ ਦੀ ਭੂਆ ਦਾ ਪੋਤਾ ਹੈਗਾ ਜੀ, ਜਿਹੜਾ ਮਨਦੀਪ ਸਿੰਘ ਆ ਜੀ, ਸਨ ਆਫ ਸੁਖਵੰਤ ਸਿੰਘ ਆ ਜੀ।
ਕੀ ਨਾਮ ਹੈ? ਅੱਛਾ ਅੱਛਾ
ਹਾਂਜੀ, ਚਾਚਾ ਉਹਦਾ ਇੱਕ ਨਾਲ ਆ ਭਗਵੰਤ ਸਿੰਘ ਜੀ।
ਹੂੰ
ਹਾਂਜੀ, ਉਹਨਾਂ ਤੋਂ ਲੈਣਾ ਜੀ।
ਕਿਸ ਕ- ਕਿਸ ਮਸਲੇ ਲਈ ਤੁਸੀਂ ਉਹ ਪੈਸਾ ਉਹਨਾਂ ਨੂੰ ਦਿੱਤਾ ਸੀ?
ਵੀਰੇ ਬਾਹਰਲੇ ਦਿੱਤਾ ਸੀਗਾ, ਅਮੈਰੀਕਾ ਦਾ ਟੂਰਿਸਟ ਵੀਜ਼ਾ, ਵਿਜ਼ਟਰ ਵੀਜ਼ਾ। ਉਹ ਕਹਿੰਦਾ ਵੀ ਦਸ ਸਾਲ ਦਾ ਵਿਜ਼ਟਰ ਵੀਜ਼ਾ ਟੂਰਿਸਟ ਲਵਾ ਕੇ ਦਊਂਗਾ, ਅਤੇ ਹੱਥੋਂ ਪੈਸੇ ਪਵਾ ਲਏ ਜੀ ਪੱਚੀ ਲੱਖ ਰੁਪਈਆ ਅਕਾਊਂਟ 'ਚ।
ਹਾਂ ਹਾਂ ਹਾਂ
ਮੁੜ ਕੇ ਮੈਨੂੰ ਭੇਜਿਆ ਨਹੀਂ ਜੀ, ਹੁਣ ਤੱਕ ਹੋ ਗਏ।
ਅੱਛਾ, ਉਹ ਏ- ਏਜੰਟੀ ਦਾ ਕੰਮ ਕਰਦਾ ਬੰਦਾ?
ਹਾਂਜੀ,
ਕਿੱਥੇ ਕਰਦਾ ਸੀਗਾ?
ਉਹ ਜੀ ਪਹਿਲਾਂ ਉਹਦਾ ਆਫਿਸ ਸੀਗਾ ਜੀ ਬਰਨਾਲੇ ਕਲੋਨੀ 'ਚ ਅਤੇ ਕਚਹਿਰੀਆਂ ਕੋਲੇ।
ਹੂੰ ਅੱਛਾ। ਹੂੰ
ਅਤੇ ਜਦੋਂ ਸਾਡੀ ਗੱਲ ਹੋਈ ਆ ਪਹਿਲਾਂ, ਅਸੀਂ ਢਾਈ ਤਿੰਨ ਲੱਖ ਰੁਪਏ ਤਾਂ ਘਰੇ ਆ ਕੇ ਇਹਨਾਂ ਨੂੰ ਘਰੇ ਦੇ ਗਏ ਸੀਗੇ ਜੀ, ਹੱਥ ਕੈਸ਼ ਹੀ ਦੇ ਗਏ ਸੀਗੇ।
ਹੂੰ ਉਦੋਂ ਜਦੋਂ ਜਦੋਂ ਤੁਸੀਂ ਘਰੇ ਪੈਸੇ ਦੇਣ ਆਏ ਸੀ, ਉਦੋਂ ਉਹ ਕ- ਘਰੇ ਕੌਣ ਕੌਣ ਮੌਜੂਦ ਸੀ ਇਹਨਾਂ ਦੇ?
ਉਹ ਇੱਕ ਉਹਦਾ ਚਾਚਾ ਸੀਗਾ ਜੀ ਭਗਵੰਤ, ਅਤੇ ਇੱਕ ਉਹਦੇ ਮੁੰਡੇ ਸੀਗੇ ਦੋਨੇ ਜੀ, ਅਤੇ ਇੱਕ ਇਹ ਏਜੰਟ ਸੀਗਾ ਜਿਹੜਾ ਮੇਨ ਮਨਦੀਪ ਜੀ।
ਹਾਂ ਹੂੰ ਕੋਈ ਬਲ-
ਇਹ ਥੋੜ੍ਹੇ ਟਾਈਮ ਬਾਅਦ ਆਇਆ ਸੀ, ਦਸ ਪੰਦਰਾਂ ਮਿੰਟ ਬਾਅਦ ਇਹਨਾਂ ਨੇ ਫੋਨ ਕਰਕੇ ਬੁਲਾਇਆ।
ਹੂੰ ਹਾਂ
ਅਤੇ ਉਦੋਂ ਹੱਥ ਕੈਸ਼ ਦੇ ਕੇ ਜੀ, ਉਦੋਂ ਬਾਅਦ ਸਾਰੇ ਪੈਸੇ ਬਾਕੀ ਜਿੰਨੇ ਪੈਸੇ ਆ ਜੀ ਤੇਈ ਚੌਵੀ ਲੱਖ ਰੁਪਏ, ਬਾਕੀ ਸਾਰਾ ਬੈਂਕ 'ਚ ਪਾਤਾ ਸੀ ਆਪਾਂ ਇਹਨਾਂ ਦੇ ਅਕਾਊਂਟ 'ਚ ਜੀ।
ਹੂੰ ਮਨਦੀਪ ਸਿੰਘ ਦੇ ਅਕਾਊਂਟ 'ਚ ਪਤਾ।
ਹਾਂਜੀ, ਮਨਦੀਪ ਸਿੰਘ ਦੇ ਅਕਾਊਂਟ 'ਚ।
ਅੱਛਾ, ਤੇ ਤੁਸੀਂ ਫਿਰ ਇਹਨਾਂ ਨੂੰ ਵਾਰੀ-ਵਾਰੀ ਕਹਿੰਦੇ ਰਹੇ ਹੋਵੋਗੇ ਵੀ ਸਾਨੂੰ ਬਾਹਰ ਭੇਜਣ ਵਾਸਤੇ, ਫਿਰ ਇਹਨਾਂ ਦੇ ਕੀ ਲਾਰੇ ਰਹੇ ਤੁਹਾਡੇ ਲਈ?
ਬਸ ਜੀ ਅੱਜ ਭੇਜਦਾ ਕੱਲ੍ਹ ਨੂੰ ਭੇਜਦਾ, ਅੱਜ ਭੇਜਦਾ ਕੱਲ੍ਹ ਨੂੰ ਭੇਜਦਾ। ਕਿਤੇ ਦਿੱਲੀ ਭੇਜਤਾ ਜੀ, ਕਿਤੇ ਦਿੱਲੀ ਵੀਹ ਦਿਨ ਬੈਠਾ ਰਿਹਾ ਜੀ ਮੈਂ। ਫਿਰ ਮੈਂ ਮੈਨੂੰ ਪੂਨੇ ਬਿਠਾਈ ਰੱਖਿਆ ਜੀ।
ਹੂੰ
ਪੂਨੇ ਤੋਂ ਕਿਤੇ ਕਿੱਥੇ ਭੇਜਦਾ, ਕਿਤੇ ਕਿੱਥੇ ਭੇਜਦਾ, ਕਿਤੇ ਬੰਬਈ ਭੇਜਤਾ, ਬਸ ਉੱਥੇ ਹੀ ਘੁਮਾ ਫਿਰਾ ਕੇ ਵਾਪਸ ਲਿਆਉਂਦੇ ਰਹੇ ਨੇ ਜੀ।
ਅੱਛਾ, ਅ, ਤੁਸੀਂ ਇਹਨਾਂ ਨਾਲ ਕਿਵੇਂ ਰਾਬਤਾ ਬਣਾਇਆ, ਤੁ- ਵੀ ਇਹਨਾਂ ਨੂੰ ਕਿਵੇਂ ਜਾਣਦੇ ਸੀਗੇ?
ਇਹ ਮੇਰੀ ਮੰਮੀ ਦੀ ਭੂਆ ਦੇ ਪੋਤੇ ਨੇ ਜੀ, ਜਿਹੜਾ ਸੁਖਵੰਤ ਭਗਵੰਤ ਸਿੰਘ ਹੈ, ਮੰਮੀ ਦੀ ਭੂਆ ਦੇ ਮੁੰਡੇ ਨੇ ਜੀ।
ਅੱਛਾ, ਰਿਸ਼ਤੇਦਾਰ ਨੇ ਤੁਹਾਡੇ।
ਹਾਂਜੀ, ਰਿਸ਼ਤੇਦਾਰੀ ਆ। ਇਹਨਾਂ ਨਾਲ ਗੱਲ ਹੋਈ ਸੀ, ਇਹ ਕਹਿੰਦੇ ਵੀ ਸਾਡਾ ਮੁੰਡਾ ਵੀ ਕੰਮ ਕਰਦਾ ਬਾਹਰ ਭੇਜਣ ਦਾ, ਵੀ ਤੁਹਾਨੂੰ ਭੇਜ ਦਿੰਦੇ ਆ, ਵੀ ਚੱਲ ਤੁਹਾਡਾ ਮੁੰਡੇ ਦੀ ਸੁਣੀ ਜਾਊਗੀ।
ਹੂੰ ਹੂੰ
ਅਤੇ ਇੱਦਾਂ ਗੱਲਬਾਤ ਕਰਕੇ ਜੀ ਸਾਡੀ ਜ਼ਮੀਨ ਸੀ, ਕਿੱਲਾ ਹੀ ਜ਼ਮੀਨ ਸੀ, ਉਹ ਵੀ ਵਿਕਾਤੀ ਇਹਨਾਂ ਨੇ ਜੀ।
ਹੂੰ
ਅਤੇ ਜ਼ਮੀਨ ਵੇਚ ਕੇ ਆਪਾਂ ਪੈਸੇ ਦੇ ਤੇ ਜੀ।
ਅੱਛਾ, ਅ, ਫਿਰ ਤੁਸੀਂ ਅੱਜ ਜਿਹੜਾ ਫੈਸਲਾ ਲਿਆ ਵੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਅਸੀਂ ਜਿਹੜਾ ਮਸਲਾ ਹੱਲ ਕਰ ਲਾਂਗੇ, ਕੀ ਤੁਸੀਂ ਇਸ ਤੋਂ ਪਹਿਲਾਂ ਕਦੇ ਕਿਸੇ ਨੂੰ ਕੋਈ ਦਰਖਾਸਤ ਦਿੱਤੀ ਕਿ ਨਹੀਂ ਦਿੱਤੀ?
ਹਾਂਜੀ, ਦਿੱਤੀ ਸੀ ਪਹਿਲਾਂ ਪੁਲਿਸ ਥਾਣੇ 'ਚ ਦਿੱਤੀ ਹੋਈ ਸੀ ਜੀ, ਕੋਈ ਸੁਣਦਾ ਹੀ ਨਹੀਂ ਜੀ। ਪੁਲਿਸ ਵਾਲੇ ਨਾ ਆਉਂਦੇ ਨੇ ਨਾ ਸੁਣਦੇ ਨੇ ਜੀ।
ਹੂੰ ਤੁਸੀਂ ਇਹਨਾਂ ਨੂੰ, ਇਸ ਪਰਿਵਾਰ ਨੂੰ ਤੁਸੀਂ ਪਹਿਲਾਂ ਮਿਲੇ ਹੋ ਕਦੇ?
ਹਾਂਜੀ, ਪਹਿਲਾਂ ਆਏ ਸੀ ਅਸੀਂ ਇੱਕ ਘਰੇ ਆਏ ਸੀ ਜੀ, ਸਾਨੂੰ ਪੁਲਿਸ ਪੁੱਠਾ ਸਾਨੂੰ ਹੀ ਬੋਲਦੀ ਹੈ ਜੀ। ਅਤੇ ਅਸੀਂ ਪਹਿਲਾਂ ਪੈਸੇ ਪੁੱਛਣ ਆਏ ਸੀ ਵੀ ਸਾਡੇ ਪੈਸੇ ਕਦੋਂ ਦਵੋਗੇ ਜੀ, ਥੋੜ੍ਹੇ ਦਿਨ ਹੋ ਗਏ, ਅਤੇ ਉਦੋਂ ਪੁਲਿਸ ਸਾਨੂੰ ਹੀ ਲੈ ਗਈ ਚੱਕ ਕੇ, ਕਹਿੰਦੇ ਤੁਸੀਂ ਪੈਸੇ ਮੰਗਣ ਇਹਨਾਂ ਤੋਂ ਕਾਹਤੋਂ ਆਉਂਦੇ ਹੋ, ਜਿਹੜੇ ਆਹ ਚੌਂਕੀ ਵਾਲੇ ਨੇ ਜੀ, ਰਾਣੀਕੇ ਵਾਲੇ।
ਅੱਛਾ, ਕੀ ਹੈ? ਹੂੰ ਹੂੰ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਨੇ ਇਹ?
ਇਹ ਜੀ ਆਹ ਆਮ ਆਦਮੀ ਨਾਲ ਰੱਖਦੇ ਆ ਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਵੀ ਸਾਡੇ ਪੈਸੇ ਦਿੱਤੇ ਜਾਣ ਜੀ ਜਾਂ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਕਿਉਂ ਸਾਡੇ ਕੋਲੇ ਕਿਹੜਾ ਕੋਈ ਰੋਜੀ ਰੋਟੀ ਆ ਜੀ, ਸਾਡੇ ਕੋਲ ਤਾਂ ਉਹੀ ਕਿੱਲਾ ਜ਼ਮੀਨ ਦਾ ਸੀ ਜਿਹੜਾ ਅਸੀਂ ਵੇਚ ਕੇ ਦੇ ਦਿੱਤਾ ਜੀ, ਨਾ ਘਰ ਆ ਨਾ ਸਾਡੇ ਕੋਲ ਕੁਛ ਹੋਰ ਆ, ਘਰੋਂ ਬਾਹਰ ਹੋਏ ਫਿਰਦੇ ਆ।
ਹੁਣ ਹੁਣ ਇਹ ਤੁਹਾਨੂੰ ਪੈਸੇ ਮੋੜਨ ਵਾਸਤੇ ਤੁਹਾਨੂੰ ਕੋਈ ਉਹਨਾਂ ਨੇ ਕੁਛ ਕਿਹਾ ਕਿ ਨਹੀਂ ਦੇਖਿਆ?
ਕੁਛ ਨਹੀਂ ਕਹਿੰਦੇ ਜੀ, ਕਹਿੰਦੇ ਸਾਡੇ ਕੋਲ ਨਹੀਂ ਹੈਗੇ, ਸਿੱਧੇ ਜਵਾਬ ਦੇ ਦਿੰਦੇ ਜੀ।
ਕੋਈ ਐਗਰੀਮੈਂਟ ਕੀਤਾ ਹੋਵੇ ਤੁਸੀਂ ਇਹਨਾਂ ਨਾਲ?
ਸਾਡੇ ਕੋਲ ਬੈਂਕ ਸਟੇਟਮੈਂਟਾਂ ਜੀ, ਕਾਗਜ਼ ਪੱਤਰ ਸਾਰੇ।
ਇਹਨਾਂ ਨਾਲ ਕੋਈ ਭੇਜਣ ਬਾਰੇ ਕੋਈ ਐਗਰੀਮੈਂਟ ਹੈਗਾ?
ਨਹੀਂ, ਉਹ ਨਹੀਂ ਸੀ ਹੈਗਾ ਜੀ, ਕਿਉਂਕਿ ਰਿਸ਼ਤੇਦਾਰੀ ਸੀ, ਅਸੀਂ ਸਿੱਧੇ ਬੈਂਕ 'ਚ ਹੀ ਪਾਤੇ ਜੀ।
ਉਹ ਨਹੀਂ ਸੀਗਾ।
ਸਾਨੂੰ ਐਂ ਕਿਉਂਕਿ ਅਸੀਂ ਅਨਪੜ੍ਹ ਬੰਦੇ ਹਾਂ ਜੀ, ਸਾਨੂੰ ਐਂ ਸੀ ਵੀ ਚੱਲ ਬੈਂਕ 'ਚ ਪੈਸੇ ਸੇਫ ਹੁੰਦੇ ਆ, ਅਸੀਂ ਇਹਨਾਂ ਦੇ ਬੈਂਕ ਅਕਾਊਂਟ 'ਚ ਪਾਤੇ ਜੀ।
ਯਕੀਨ ਦੇ ਤੌਰ 'ਤੇ ਤੁਸੀਂ। ਹੂੰ। ਚਲੋ ਆਪਾਂ ਰੂਟੀਨ ਦੇ ਵਿੱਚ ਹੁੰਦੇ ਆ। ਅੱਛਾ, ਤੁਸੀਂ ਅ, ਹੋਰ ਕੀ ਕਹਿਣਾ ਚਾਹੁੰਦੇ ਸੀਗੇ?
ਬਾਕੀ ਜਦੋਂ ਅਸੀਂ ਹੁਣ ਪੈਸੇ ਲੈਣ ਆਉਂਦੇ ਸੀਗੇ ਅਤੇ ਕਹਿੰਦੇ ਸਾਡਾ ਬੇਦਖਲ ਕੀਤਾ ਹੋਇਆ ਸਾਡਾ, ਤਾਂ ਫਿਰ ਜੇ ਬੇਦਖਲ ਕੀਤਾ ਜੀ ਘਰੇ ਕਿਵੇਂ ਆਉਂਦਾ?
ਹੂੰ।
ਸਾਡੇ ਕੋਲ ਪ੍ਰੂਫ ਪਏ ਨੇ, ਮੇਰੇ ਕੋਲ ਫੋਨ 'ਚ ਫੋਟੋਆਂ ਪਈਆਂ ਨੇ ਜੀ, ਭੈਣ ਦਾ ਵਿਆਹ ਕਰਕੇ ਗਿਆ ਆਪਦੀ ਦਾ।
ਅੱਛਾ, ਤੇ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜਦੋਂ ਪੈਸੇ ਮੰਗਣ ਆਉਂਦੇ ਨੇ ਉਦੋਂ ਤੁਹਾਨੂੰ ਕਹਿ ਦਿੱਤਾ ਜਾਂਦਾ ਵੀ ਇਹ ਬੇਦਖਲ ਕੀਤਾ ਹੋਇਆ ਸਾਡਾ।
ਹਾਂਜੀ, ਬੇਦਖਲ ਕੀਤਾ, ਉਦੋਂ ਬਾਅਦ ਸਿੱਧਾ ਘਰੇ ਆਉਂਦਾ ਜੀ, ਉਹ ਆਪਦਾ ਘਰੇ ਰਹਿੰਦਾ ਗਾ ਜੀ, ਭੈਣ ਦਾ ਵਿਆਹ ਕਰਕੇ ਗਿਆ, ਅੱਗੇ ਪਿੱਛੋਂ ਵੀ ਘਰੇ ਆਉਂਦਾ ਜਾਂਦਾ ਜੀ, ਸਾਰਾ ਘਰਦਿਆਂ ਨਾਲ ਉਹਦੀ ਗੱਲਬਾਤ ਹੁੰਦੀ ਆ।
ਅ, ਬਿਲਕੁਲ ਜੀ। ਅ, ਸਾਡੇ ਨਾਲ ਮੌਜੂਦ ਨੇ ਜਿਹੜੇ ਅ, ਕਿਸਾਨ ਯੂਨੀਅਨ ਦੇ ਆਗੂ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਤੁਸੀਂ ਕੀ ਪੱਖ ਲੈ ਕੇ ਆਏ ਹੋ ਇਹਨਾਂ ਨਾਲ?
ਬਾਈ ਜੀ, ਇਹਨਾਂ ਨੇ ਦੱਸਿਆ ਵੀ ਐਂ ਕਰਕੇ ਕਈ ਦਿਨਾਂ ਦੇ ਦੱਸਦੇ ਨੇ ਵੀ ਐਂ ਕਰਕੇ ਹੋ ਗਏ ਸੱਤ ਅੱਠ ਦਿਨ ਪਹਿਲਾਂ ਤਾਂ ਬ੍ਰਦਰ ਛੋਟਾ ਆਇਆ ਸੀ, ਕਹਿੰਦੇ ਵੀ ਐਂ ਕਰਕੇ ਸਾਡੇ ਪੈਸੇ ਫਸੇ ਹੋਏ ਨੇਗੇ ਵੀ rangian pind ਦੇ ਵਿੱਚ, ਇਹਨਾਂ ਦੇ ਰਿਸ਼ਤੇਦਾਰ ਨੇਗੇ ਮਨਜੀਤ ਸਿੰਘ।
ਹੂੰ ਹੂੰ
ਤੇ ਚਲੋ ਮੈਂ ਕਿਹਾ ਵੀ ਕਢਾਵਾਂਗੇ। ਚਲੋ ਅੱਜ ਅਚਾਨਕ ਹੀ ਇਹ ਸੁਬਾਹ ਮੇਰੇ ਕੋਲ ਆਏ ਵੀ ਐਂ ਕਰਕੇ ਸਾਡੀ ਮੰਮੀ ਤਾਂ ਵਾਟਰ ਬਾਕਸ ਤੇ ਚੜ੍ਹ ਗਈ।
ਹੂੰ
ਮੈਂ ਵੀ ਚਲੋ ਚੱਲੇ ਤੇ ਭਰਾ ਨਾਲ ਛੋਟੇ ਨਾਲ ਗੱਲ ਵੀ, ਮੈਂ ਕਿਹਾ ਵੀ ਤੁਸੀਂ ਆ ਜਾਓ, ਵੀ ਅਸੀਂ ਚਾਰ ਬੰਦੇ ਅਸੀਂ ਯੂਨੀਅਨ ਦੇ ਇੱਥੇ ਆਏ ਹਾਂਗੇ ਜੀ।
ਹੂੰ
ਅਸੀਂ ਇਹ ਪ੍ਰਸ਼ਾਸਨ ਕੋਲੇ ਵੀ ਆਏ, ਪਰ ਪ੍ਰਸ਼ਾਸਨ ਨੇ ਇਹਨਾਂ ਦੀ ਗੱਲ ਨਹੀਂ ਸੁਣੀ ਹੈਗੀ।
ਹੂੰ
ਠੀਕ ਆ, ਪਹਿਲਾਂ ਵੀ ਆ ਕੇ ਗਏ ਹੋਣਗੇ, ਕਹਿੰਦੇ rangian pind ਉੱਥੇ ਬਣੀ ਹੋਈ ਹੈਗੀ, ਰੰਗ ਥਾਣਾ ਗਾ ਜਿਹੜਾ ਬਣਿਆ ਹੋਇਆ ਹੈਗਾ ਇਹਨਾਂ ਦਾ, ਚੌਂਕੀ ਬਣੀ ਆ ਉਹਦੇ ਵਿੱਚ ਵੀ ਇੱਥੇ ਨਾ ਤਾਂ ਕੋਈ ਪ੍ਰਸ਼ਾਸਨ ਆ ਜੀ, ਕੋਈ ਇਹਨਾਂ ਦੀ ਕੋਈ ਗੱਲਬਾਤ ਨਹੀਂ।
ਅ, ਚੌਂਕੀ ਬਣੀ ਆ।
ਇਹ ਫਰਾਡ ਕਰ ਗਏ ਜੀ ਇਹਨਾਂ ਦੇ ਨਾਲ, ਫਰਾਡ ਹੋ ਗਿਆ ਇਹਨਾਂ ਦੇ ਨਾਲ।
ਹੂੰ
ਵੀ ਅਸੀਂ ਇਹਨਾਂ ਦੀ ਮੰਗ ਇਹਨਾਂ ਦੇ ਲੈ ਕੇ ਆਏ ਆ, ਜਥੇਬੰਦੀ ਕੰਨੋਂ ਮੈਨੂੰ ਇੱਥੇ ਡਿਊਟੀ ਲਾਈ ਗਈ ਆ, ਜੇ ਨਹੀਂ ਹੋਊਗਾ ਤਾਂ ਅਸੀਂ ਆਪਦਾ ਸਟੈਪ ਅੱਗੇ ਲਵਾਂਗੇ।
ਤੇ ਅ, ਬਾਈ ਹੋਰਾਂ ਦਾ ਕਹਿਣਾ ਹੈਗਾ ਵੀ ਜਿਸ ਤਰ੍ਹਾਂ ਇਹਨਾਂ ਦੇ ਜ- ਕੋਈ ਪੈਸਿਆਂ ਦਾ ਜਿਹੜਾ ਲੈਣ ਦੇਣ ਹੈ, ਜਾਂ ਤਾਂ ਉਹ ਅ, ਪਰਿਵਾਰ ਦੇ ਨਾਲ ਬੈਠ ਕੇ ਸੁਲਝ ਲਿੱਤਾ ਜਾਵੇ, ਨਹੀਂ ਫਿਰ ਜਿਹੜੀ ਪੁਲਿਸ ਦੀ ਕਾਰਵਾਈ ਆ ਜਿਹੜੀ ਉਹ ਫਰਾਡ ਦਾ ਜਿਹੜਾ ਕੇਸ ਆ ਉਹਨਾਂ ਤੇ ਬਣਦੀ ਕਾਰਵਾਈ ਆ ਜਿਹੜੀ ਉਹ ਕਰ ਦਿੱਤੀ ਜਾਵੇ।
ਵੱਡੀ ਪੱਧਰ ਤੇ ਕਰਾਂਗੇ ਅਸੀਂ, ਵੱਡੀ ਪੱਧਰ ਤੇ।
ਅ, ਅੱਛਾ ਬਾਈ ਜੀ, ਇੱਕ ਮੈਨੂੰ ਜੇ ਬਾਈ ਦੇ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਅ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਦਾ ਕੀ ਐਕਸ਼ਨ ਹੋਏਗਾ?
ਫਿਰ ਦੇਖੋ ਜੀ, ਸਾਡੇ ਆਗੂ ਜਿਵੇਂ ਵੀ ਦੱਸਣਗੇ ਸਾਨੂੰ ਅਸੀਂ ਉਵੇਂ ਕਰਾਂਗੇ।
ਹੂੰ
ਜ਼ਿਲ੍ਹੇ 'ਚ ਲੈ ਕੇ ਜਾਵਾਂਗੇ ਗਾਹਾਂ ਗੱਲ, ਸੂਬਾ ਪ੍ਰਧਾਨ ਤੱਕ ਸਾਡੀ ਗੱਲ ਜਾਊਗੀ।
ਹੂੰ ਹੁਣ ਇਸ ਤੋਂ ਇਲਾਵਾ ਜਿਹੜੀ ਅੱਜ ਟੈਂਕੀ ਤੋਂ ਜੇ ਟੈਂਕੀ ਦੇ ਉੱਤੇ ਇਹ ਕਿੰਨੇ ਕੁ ਦਿਨ ਬੈਠਣ ਦਾ ਇਰਾਦਾ ਹੈਗਾ?
ਨਹੀਂ ਫਿਰ ਜਿੰਨਾ ਚਿਰ ਕੋਈ ਹੱਲ ਨਹੀਂ ਉਹਨਾਂ ਚਿਰ ਤਾਂ ਉੱਥੇ ਹੀ ਬੈਠਣਗੇ।
ਉੱਥੇ ਰਹਿਣਗੇ।
ਹਾਂਜੀ।
ਹਾਂ, ਇਹਨਾਂ ਦਾ ਕਹਿਣਾ ਕਿ ਵੀ ਜੇਕਰ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਇਹ ਜਿਹੜੇ ਅ, ਔਰਤ ਪਾਣੀ ਵਾਲੀ ਟੈਂਕੀ ਦੇ ਉੱਤੇ ਚ- ਚੜ੍ਹੇ ਹੋਏ ਨੇ ਵੀ ਉਹ ਇਸੇ ਤਰ੍ਹਾਂ ਬੈਠੇ ਰਹਿਣਗੇ। ਕੋਈ ਮ, ਸੰਘਰਸ਼ ਨੂੰ ਵਧਾਉਣ ਦਾ ਕੋਈ ਕਾਰਨ ਬਣਦਾ ਬਣਿਆ ਤਾਂ ਯੂਨੀਅਨ ਆ ਜਿਹੜੀ ਉਹ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਸੰਘਰਸ਼ ਦੇ ਵਿੱਚ ਹਿੱਸਾ ਬਣੂਗੀ। ਆਪਾਂ ਅ, ਜਿਹੜੇ ਪਾਣੀ ਵਾਲੀ ਟੈਂਕੀ ਦੇ ਉੱਪਰ ਮਾਤਾ ਚੜ੍ਹੇ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹ ਕੀ ਚਾਹੁੰਦੇ ਨੇ ਤੇ ਬਾਕੀ ਜਿਹੜੇ ਦੇ ਦ- ਪਰਿਵਾਰਾਂ ਤੇ ਦੋਸ਼ ਲਾਇਆ ਗਿਆ ਉਹਨਾਂ ਨਾਲ ਵੀ ਪੂਰੀ ਗੱਲਬਾਤ ਕਰਾਂਗੇ।
ਜਿਹੜੇ ਮਾਤਾ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇਹ ਪੂਰਾ ਮਸਲਾ ਕੀ ਸੀਗਾ, ਉਹਨਾਂ ਨੂੰ ਪਾਣੀ ਵਾਲੀ ਟੈਂਕੀ ਤੇ ਕਿਉਂ ਚੜ੍ਹਨਾ ਪਿਆ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿ- ਕਿਹੜਾ ਪਿੰਡ ਹੈ ਜੀ ਆਪਣਾ?
ਬਜੀਤ ਕੇ ਖੁਰਦ ਜੀ।
ਕੀ ਨਾਮ ਹੈਗਾ?
ਕਿਰਨਜੀਤ।
ਅ, ਅੱਛਾ, ਕੀ ਮਸਲਾ ਸੀਗਾ ਪੂਰਾ ਜੀ ਇਹ? ਤੁਸੀਂ ਅੱਜ ਜਿਹੜਾ ਪਿੰਡ ਰੰਗੀਆਂ ਟ- ਪਾਣੀ ਵਾਲੀ ਟੈਂਕੀ ਤੇ ਚੜ੍ਹਨਾ ਪਿਆ ਤੁਹਾਨੂੰ?
ਮਸਲਾ ਵੀਰ ਜੀ, ਮੁੰਡੇ ਦਾ ਬਾਹਰ ਦਾ ਲਾਉਂਦੇ ਸੀਗੇ ਕਿ ਰਿਸ਼ਤੇਦਾਰੀ ਜਾਂ ਭੂਆ ਦਾ ਪੋਤਾ ਗਾ ਸਕੀ ਦਾ।
ਹੂੰ ਹੂੰ
ਕੁਛ ਸਾਨੂੰ ਐਂ ਹੋ ਗਿਆ, ਇਮਾਨਦਾਰੀ ਹੋ ਗਈ ਵੀ ਚੱਲ ਰਿਸ਼ਤੇਦਾਰੀ ਆ।
ਹੂੰ
ਸਾਤੋਂ ਪੱਚੀ ਲੱਖ ਰੁਪਈਆ ਲੈ ਲਿਆ।
ਹੂੰ
ਢਾਈ ਲੱਖ ਰੁਪਈਆ ਅਸੀਂ ਘਰੇ ਆ ਕੇ ਦੇ ਕੇ ਗਏ ਆ, ਪੱਪੇ ਦੇ ਸਾਹਮਣੇ, ਉਹਦੇ ਪਿਓ ਦੇ ਸਾਹਮਣੇ, ਮੰਮੀ ਡੈਡੀ ਦੇ ਸਾਹਮਣੇ, ਉਹਦੇ ਸਾਰਿਆਂ ਦੇ।
ਹੂੰ ਹੂੰ ਹੂੰ
ਤੇ ਬਾਈ ਤੇਈ ਲੱਖ ਰੁਪਈਆ ਸਾਡਾ ਅਕਾਊਂਟਾਂ ਰਾਹੀਂ ਗਿਆ ਹੋਇਆ, ਉਹ ਸਾਡੀਆਂ ਸਟੇਟਮੈਂਟਾਂ ਪਈਆਂ ਨੇ।
ਹੂੰ
ਜਦੋਂ ਅਸੀਂ ਘਰੇ ਆਉਣੇ ਆ ਤੇ ਸਾਡੇ ਉਲਟਾ ਸਾਡੇ ਤੇ ਪੁਲਿਸ ਬੁਲਾਈ ਜਾਂਦੀ ਆ।
ਹੂੰ
ਤੇ ਜਦੋਂ ਪੁਲਿਸ ਬੁਲਾਈ ਜਾਂਦੀ ਆ, ਉਹ ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਘਰੇ ਨਹੀਂ ਜਾਣਾ।
ਹਾਂ
ਬਾਕੀ ਅਸੀਂ ਨਾ ਬਣਾ ਕੇ ਲਿਆਏ ਸੀ, ਇੱਕ ਸਾਨੂੰ ਦੱਸਿਆ ਸੀ ਵੀ ਕਚਹਿਰੀਆਂ ਚੋਂ ਵੀ ਇੱਕ ਤੁਸੀਂ ਇੱਥੇ ਦੇ ਦਿਓ, ਆਪਣੇ ਇਹਨਾਂ ਦੀ ਜਿਹੜੀ ਚੌਂਕੀ ਪੈਂਦੀ ਆ ਨੇੜੇ ਉਹ 'ਚ ਦੇ ਦਿਓ, ਇੱਕ ਧੂਰੀ ਦੇ ਦਿਓ, ਇੱਕ ਸੰਗਰੂਰ।
ਹੂੰ ਹੂੰ ਹਾਂ
ਜਦੋਂ ਅਸੀਂ ਸੰਗਰੂਰ ਇੱਥੇ ਵਾਲੇ ਚੌਂਕੀ ਵਾਲੇ ਕੋਲੇ ਲੈ ਕੇ ਆਏ ਨੇ ਵੀਰ, ਸਾਤੋਂ ਫਾਈਲਾਂ ਵੀ ਨਹੀਂ ਫੜੀਆਂ ਉਹਨਾਂ ਨੇ।
ਹਾਂ
ਤੇ ਹੋਰ ਕਰਾਂਗੇ ਤਾਂ ਕੀ ਕਰਾਂਗੇ?
ਹੂੰ
ਫਿਰ ਮੇਰੇ ਕੋਲੇ ਆਹੀ ਮਸਲਾ ਵੀਰ, ਘਰੇ ਸਾਡੇ ਕਲੇਸ਼ ਪੈਂਦਾ ਕਿ ਮੇਰਾ ਛੋਟਾ ਮੁੰਡਾ ਉਹ ਕਹਿੰਦਾ ਵੀ ਇਹ ਤੁਸੀਂ ਆਪਣਾ ਹਿੱਸਾ ਲੈ ਗਏ ਤੇ ਮੇਰੇ ਘਰ ਚੋਂ ਨਿਕਲੋ, ਮੇਰੇ ਇਹ ਮੇਰਾ ਹਿੱਸਾ ਰਹਿ ਗਿਆ।
ਹੂੰ ਹੂੰ ਹੂੰ
ਤੇ ਹੋਰ ਹੁਣ ਇਹ ਤੋਂ ਬਾਅਦ ਸਾਡੇ ਕੋਲੇ ਕੋਈ ਬਚਿਆ ਹੀ ਨਹੀਂ ਕੁਛ।
ਹੁਣ ਤੁਸੀਂ ਤੁਹਾਡੀ ਕੀ ਮੰਗ ਕੀ ਹੈਗੀ?
ਮੰਗ ਇਹੀ ਹੈ ਵੀਰ ਜੀ ਵੀ ਜੇ ਤਾਂ ਵੀ ਸਾਨੂੰ ਪੈਸੇ ਦੇ ਦੇਣਗੇ, ਅੱਜ ਲਿਖਤੀ ਰੂਪ ਰੂਪ ਚ ਲਿਖ ਕੇ ਦੇ ਦੇਣਗੇ ਵੀ ਅਸੀਂ ਦੇਵਾਂਗੇ ਤਾਂ ਠੀਕ ਆ, ਨਹੀਂ ਮੈਂ ਖੁਦਕੁਸ਼ੀ ਕਰੂੰਗੀ।
ਹੂੰ ਹੂੰ
ਸਾਰੇ ਪਰਿਵਾਰ ਰੰਗੀਆਂ ਵਾਲਾ ਜ਼ਿੰਮੇਵਾਰ ਆ ਮੇਰੀ ਮੌਤ ਦਾ।
ਨਹੀਂ ਚਲੋ, ਇਹ ਕੋਈ ਮੌਤ ਕੋਈ ਮਸਲੇ ਦਾ ਹੱਲ ਤਾਂ ਨਹੀਂ ਹੈਗੀ, ਤੇ ਇਸ ਤੋਂ ਇਲਾਵਾ ਕੋਈ ਹੋਰ ਵੀ ਬੈਠ ਕੇ ਕੋਈ ਚਾਰ ਬੰਦਿਆਂ 'ਚ ਕੋਈ ਗੱਲ ਹੋ ਜਾਂਦੀ ਉਹਦਾ ਕੀ?
ਨਹੀਂ ਵੀਰ ਜੀ, ਰਹੀ ਹੋਈ ਨਹੀਂ, ਅਸੀਂ ਬਹੁਤ ਛੇ ਮਹੀਨੇ ਹੋ ਗਏ ਵੀਰ ਜੀ ਸਾਨੂੰ ਗੇੜੇ ਕੱਢਦਿਆਂ ਨੂੰ, ਸਾਨੂੰ ਕੋਈ ਮਸਲਾ ਸਾਡਾ ਹੱਲ ਨਹੀਂ ਹੁੰਦਾ।
ਹੂੰ
ਛੇ ਮਹੀਨੇ ਹੋ ਗਏ ਸਾਡੇ ਕੇਸ ਲਾਏ ਨੂੰ, ਕੋਈ ਸਾਡੀ ਉਹਨਾਂ ਨੇ ਸੁਣਵਾਈ ਨਹੀਂ ਕਰੀ ਹੈਗੀ।
ਹੂੰ
ਅਗਲ ਪੰਨੂ ਦਾ ਜਾ ਕੇ ਅਸੀਂ ਫੋਨ ਵੀ ਕਰਾਇਆ ਭਗਵੰਤ ਮਾਨ ਦੇ ਦਾ, ਤੇ ਉਹ ਉੱਥੇ ਤੱਕ ਵੀ ਸਾਡੀ ਕੋਈ ਸੁਣੀ ਨਹੀਂ ਕਿਸੇ ਨੇ।
ਹੂੰ ਅੱਛਾ, ਇਹ
ਉਹੀ ਸਾ ਡੇਢ ਕਿੱਲਾ ਜ਼ਮੀਨ ਦਾ ਸੀ, ਉਹੀ ਵੇਚ ਕੇ ਅਸੀਂ ਝੋਲੀ ਪਾਤਾ ਤੇ ਹੁਣ ਸਾਡੇ ਕੋਲੇ ਬਿਸਵਾ ਵੀ ਨਹੀਂ ਹੈਗਾ।
ਨਹੀਂ, ਜਦੋਂ ਤੁਸੀਂ ਪੈਸੇ ਇਹਨਾਂ ਨੂੰ ਦਿੱਤੇ ਸੀਗੇ, ਪੱਚੀ ਲੱਖ ਰੁਪਏ ਦਿੱਤਾ ਸੀਗਾ, ਉਦੋਂ ਇਹਨਾਂ ਦੇ ਪਰਿਵਾਰ ਨੂੰ ਤੁਸੀਂ ਦੱਸਿਆ ਨਹੀਂ ਸੀ ਕਿਸੇ ਨੇ?
ਦੱਸਿਆ ਸੀ ਜੀ, ਇਹਦੇ ਪਿਓ ਨੂੰ ਫੋਨ ਲਾਇਆ ਸੀ, ਮੈਂ ਕਿਹਾ ਵੀਰੇ ਵੀ ਮੁੰਡਾ ਆਪਣਾ ਬਾਹਰ ਤੋਰਦਾ, ਕਹਿੰਦਾ ਹਾਂ ਭੈਣੇ ਬਾਹਰ ਤੋਰਦਾ ਆਪਣਾ ਮੁੰਡਾ ਤਾਂ, ਕਹਿੰਦਾ ਬਹੁਤ ਪੈਸੇ ਬਣਾਉਂਦਾ, ਬਹੁਤ ਮੁੰਡੇ ਤੋਰਤੇ।
ਹਾਂ ਹੂੰ
ਮੈਂ ਇੰਨੀ ਗੱਲ ਪੁੱਛੀ ਆ, ਬਾਕੀ ਫਿਰ ਅਸੀਂ ਢਾਈ ਲੱਖ ਘਰੇ ਆ ਕੇ ਦੇ ਗਏ। ਫਿਰ
ਨਹੀਂ ਮਤਲਬ ਜਦੋਂ ਤੁਸੀਂ ਪੈਸੇ ਪਾਏ ਨੇਗੇ ਉਦੋਂ ਉਹਨਾਂ ਨੂੰ ਪਰਿਵਾਰ ਨੂੰ ਕਿਸੇ ਨੂੰ ਪਤਾ ਹੈ?
ਹਾਂ ਪਤਾ ਵੀਰ ਜੀ, ਮੁੰਡੇ ਦੇ ਪਿਓ ਨੂੰ ਵੀ ਪਤਾ, ਚਾਚੇ ਨੂੰ ਵੀ ਪਤਾ, ਸਾਰਿਆਂ ਨੂੰ ਪਤਾ।
ਅੱਛਾ, ਸਾਰਿਆਂ ਨੂੰ ਪਤਾ ਹੈ। ਚਲੋ
ਫਿਰ ਜਦੋਂ ਅਸੀਂ ਘਰੇ ਆਉਂਦੇ ਸੀ ਮੁੰਡੇ ਨੂੰ ਮਿਲਣਾ ਵੀ ਮੁੰਡਾ ਅੱਜ ਘਰੇ ਆ, ਇਹ ਆਉਂਦਿਆਂ ਨੂੰ ਭਜਾ ਦਿੰਦੇ ਹੁੰਦੇ ਸੀ ਮੁੰਡੇ ਨੂੰ ਵੀ ਤੂੰ ਭੱਜ ਜਾ।
ਹਾਂਜੀ।
ਫਿਰ ਕੁੜੀ ਦਾ ਵਿਆਹ ਹੋਇਆ, ਫਿਰ ਕੁੜੀ ਦੇ ਵਿਆਹ 'ਚ ਸੱਦਿਆ, ਸਾਨੂੰ ਵੀ ਸੱਦਿਆ ਤੇ ਮੁੰਡੇ ਨੂੰ ਵੀ ਆਇਆ।
ਹੂੰ
ਹੁਣ ਕਹਿੰਦੇ ਵੀ ਬੇਦਖਲ ਆ।
ਹੂੰ ਅੱਛਾ, ਜਦੋਂ ਤੁਸੀਂ ਪੈਸੇ ਮੰਗਣ ਲੱਗੇ ਉਦੋਂ ਕਿਹਾ ਵੀ ਬੇਦਖਲ।
ਹਾਂ ਬੇਦਖਲ ਆ ਵੀਰੇ।
ਇਹ ਇਹ ਹੁਣ ਪੂਰਾ ਮਸਲਾ ਜਿਹੜਾ ਅ, ਗੁੰਝਲਦਾਰ ਹੁੰਦਾ ਜਾ ਰਿਹਾ ਹੈਗਾ। ਜਿਸ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈਗਾ ਵੀ ਪਰਿਵਾਰ ਨੂੰ ਸਾਰਿਆਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਜਦੋਂ ਜਿਉਂ-ਜਿਉਂ ਪੈਸੇ ਨੇਗੇ ਜਿਹੜੇ ਮੰਗਦੇ ਹਾਂ ਅਸੀਂ, ਤੇ ਉਹ ਉਹਨਾਂ ਦੇ ਪਰਿਵਾਰ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈਗਾ ਵੀ ਉਹ ਸਾਡਾ ਜਿਹੜਾ ਅ, ਬੱਚਾ ਹੈਗਾ ਉਹ ਅਸੀਂ ਬੇਦਖਲ ਕੀਤਾ ਹੋਇਆ ਹੈਗਾ। ਤੇ ਇਸ ਤੋਂ ਇਲਾਵਾ ਕੋਈ ਆਪਾਂ ਹੋਰ ਨਹੀਂ ਕੋਈ ਰਸਤਾ ਆਪਾਂ ਕੱਢ ਸਕਦੇ?
ਹੋਰ ਵੀਰ ਜੀ ਕੋਈ ਰਿਹਾ ਹੀ ਨਹੀਂ ਹੈਗਾ, ਸਾਲ ਹੋ ਗਿਆ।
ਹੂੰ
ਕਚਹਿ ਕੋਰਟ ਕਚਹਿਰੀਆਂ 'ਚ ਵੀ ਧੱਕੇ ਖਾ ਲਏ, ਸਾਰੇ ਕੇਸਾਂ 'ਚ ਵੀ ਧੱਕੇ ਖਾ ਲਏ, ਸਾਰਾ ਕੁਝ ਕਰ ਲਿਆ, ਪਰ ਹੁਣ ਵੀਰੇ ਮਸਲਾ ਮੇਰੇ ਕੋਲੇ ਕੋਈ ਨਹੀਂ, ਬਸ ਇੱਕੋ ਹੀ ਮੌਤ ਤੋਂ ਸਿਵਾ ਕੁਝ ਨਹੀਂ ਹੈਗਾ ਮੇਰੇ ਕੋਲੇ।
ਹੂੰ
ਠੀਕ ਆ ਗਾ, ਮੈਂ ਘਰੋਂ ਬੇਘਰ ਵੀ ਹੋ ਗਈ, ਅਗਲੇ ਮੇਰੇ ਤੇ ਆਉਂਦੇ ਨੇ ਵੀ ਤੇਰਾ ਰਿਸ਼ਤੇਦਾਰ ਸੀਗਾ।
ਹੂੰ
ਠੀਕ ਆ, ਮੈਂ ਕਿਹਦੀਆਂ ਕਿਹਦੀਆਂ ਸੁਣਾ, ਘਰਦਿਆਂ ਦੀਆਂ ਸੁਣਾ ਕਿ ਵੀ ਇੱਧਰ ਟੈਨਸ਼ਨ ਕਰਾਂ? ਹੁਣ ਜੋ ਹਿੱਸਾ ਰਹਿ ਗਿਆ ਛੋਟੇ ਮੁੰਡੇ ਦਾ ਰਹਿ ਗਿਆ, ਸਾਡਾ ਹਿੱਸਾ ਚਲਿਆ ਗਿਆ, ਵੱਡੇ ਦਾ ਚਲਿਆ ਗਿਆ, ਮੇਰਾ ਚਲਿਆ ਗਿਆ, ਫਿਰ ਸਾਨੂੰ ਤਾਂ ਹੁਣ ਕੋਈ ਹੋਰ ਬਚਿਆ ਹੀ ਨਹੀਂ ਕੁਛ।
ਆਪਾਂ ਪੂਰੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਜਿਹੜੇ ਪਰਿਵਾਰ ਨੇ ਇਹ ਇਹਨਾਂ ਦੇ ਨਾਲ ਇਹ ਕਹਿ ਰਹੇ ਨੇ ਕਿ ਠੱਗੀ ਦਾ ਦੋਸ਼ ਲਾ ਰਹੇ ਨੇ ਜਿਹੜੇ ਪਰਿਵਾਰਾਂ ਤੇ, ਉਸ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ। ਜੇਕਰ ਉਹ ਉਹਨਾਂ ਨਾਲ ਸਾਡੀ ਕੋਈ ਗੱਲ ਹੁੰਦੀ ਹੈ ਤਾਂ ਉਹਨਾਂ ਦਾ ਵੀ ਜਿਹੜਾ ਪੱਖ ਹੈ ਉਹ ਲੈਣ ਦੀ ਕੋਸ਼ਿਸ਼ ਕੀਤੀ ਜਾਊਗੀ। ਆਪਾਂ ਇੱਕ ਵਾਰੀ ਫੇਰ ਦੁਬਾਰਾ ਗੱਲ ਕਰਕੇ ਦੇਖਦੇ ਹਾਂ, ਜੇਕਰ ਉਹਨਾਂ ਦਾ ਕੋਈ ਪੱਖ ਦੇਣਾ ਚਾਹੁੰਦੇ ਹੋਏ ਤਾਂ ਉਹਨਾਂ ਦੇ ਜਿਹੜੇ ਪੱਖ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੁਬਾਰਾ ਜਿਹੜਾ ਉਸ ਪਰਿਵਾਰ ਦੇ ਮੈਂਬਰ ਨੂੰ ਆਪਾਂ ਕਾਲ ਲਾਈ ਆ ਤੇ ਗੁਰਦੀਪ ਸਿੰਘ ਦਿਓਲ ਆ ਜਿਹੜਾ ਉਹਨਾਂ ਦਾ ਟਰੂ ਕਾਲਰ ਦੇ ਉੱਤੇ ਚੱਕ ਰਿਹਾ। ਹੈਲੋ,
ਹਾਂਜੀ।
ਹਾਂ ਗੁਰਦੀਪ ਸਿੰਘ ਜੀ, ਕੀ ਹਾਲ ਹੈ?
ਗੁਰਦੀਪ ਨਹੀਂ ਜੀ,
ਕੌਣ ਬੋਲ ਰਹੇ ਹੋ?
ਮੈਂ ਪੱਪਾ ਬੋਲਦਾ।
ਅੱਛਾ, ਓਕੇ ਵੀਰੇ, ਕਿਵੇਂ ਹੋ? ਠੀਕ ਠਾਕ ਹੋ?
ਠੀਕ ਹੈ ਜੀ, ਠੀਕ ਹੈ ਜੀ। ਪ੍ਰੀਤ।
ਬਾਈ ਜੀ, ਮੈਂ ਨਾ ਤੁਹਾਡੀ ਪਾਣੀ ਵਾਲੀ ਟੈਂਕੀ ਤੇ ਖੜਾ ਸੀਗਾ।
ਹਾਂਜੀ।
ਉਹਨਾਂ ਨੇ ਆਪਣੇ ਪਰਿਵਾਰ ਦੇ ਉੱਤੇ ਇੱਕ ਜਿਹੜੇ ਦੋਸ਼ ਲਾਏ ਨੇ, ਮੈਂ ਉਹਦੇ ਬਾਰੇ ਗੱਲ ਕਰਨੀ ਸੀ ਵੀ ਉਹ ਕੀ ਮਸਲਾ ਕੀ ਆ ਉਹਨਾਂ ਦਾ ਪੂਰਾ।
ਵੀਰੇ, ਜੇ ਤਾਂ ਤੂੰ ਚੌਂਕੀ 'ਚ ਆ ਜੇ,
ਹਾਂਜੀ
ਚੌਂਕੀ 'ਚ ਹੀ ਜਾਂਦੇ ਸੀ, ਸਾਰੀ ਪਿੰਡ ਦੀ ਪੰਚਾਇਤ ਆ, ਲਵੇ ਦੀਆਂ ਪੰਚਾਇਤਾਂ ਨੇ।
ਜੀ, ਚਲੋ ਉਹ ਤਾਂ ਕੋਈ ਗੱਲ ਨਹੀਂ, ਮੈਂ ਵੀ ਤਾਂ ਹਾਂਜੀ।
ਦੇਖ, ਇਹ ਤਾਂ ਦੇਖ ਆਪਣਾ ਨਾ ਭਤੀਜਾ ਦੀਗਾ, ਤਿੰਨ ਸਾਲ ਆਪਣੇ ਨੂੰ ਅੱਡ ਬੈਠਾ, ਤਿੰਨ ਸਾਲ ਹੋ ਗਏ ਬੇਦਾਵੇ, ਉਹ ਘਰੋਂ ਲਿਖਿਆ ਹੋਇਆ ਉਹਦੇ ਪਿਓ ਦਾ।
ਹਾਂ ਹਾਂਜੀ।
ਉਹਨਾਂ ਨੂੰ ਇਹ ਨਾ ਬਾਹਰ ਬੂਹਰ ਭੇਜਦਾ ਸੀ ਮੁੰਡਿਆਂ ਨੂੰ ਉਹ।
ਹਾਂਜੀ।
ਦੇਖ, ਉਹ ਰੱਬ ਜਾਣੀਏ, ਪਤਾ ਨਹੀਂ ਭਾਈ ਕਿਵੇਂ ਇਹਨਾਂ ਦਾ, ਆਪਾਂ ਨੂੰ ਤਾਂ ਐਵੇਂ ਨਹੀਂ ਪਤਾ, ਸਾਨੂੰ ਤਾਂ ਵੀ ਜਾਂ ਕੋਈ ਦਿੱਤਾ ਲੈਤਾ ਕੀ ਕੁਛ ਕਰਿਆ ਇਹਨਾਂ ਦਾ।
ਹਾਂਜੀ।
ਆਪਣੇ ਪਰਿਵਾਰ ਦਾ ਕੋਈ ਰੋਲ ਨਹੀਂ ਵਿੱਚ ਉਹਦੇ।
ਓਕੇ।
ਦੇਖ, ਉਹਦਾ ਪਿਓ ਆ ਘਰੇ, ਤਿੰਨ ਆਪਰੇਸ਼ਨ ਢੂਹੀ ਦੇ ਹੋ ਗਏ, ਮੰਜੇ ਤੇ ਉਹ ਪਿਆ ਤੇ ਕੁੱਟਦਾ ਮਾਰਦਾ ਸੀ ਘਰੇ।
ਹਾਂ। ਓਕੇ।
ਤੇ ਤੇਰਾਂ ਸਾਲ ਹੋ ਗਏ, ਕੋਈ ਆਪਣੇ ਨਾਲ ਬੋਲਬਾਣੀ ਨਹੀਂ ਇਹਨਾਂ ਦੀ, ਇਹ ਜਿਹੜੇ ਰਿਸ਼ਤੇਦਾਰ ਨੇ।
ਹਾਂ ਠੀਕ ਹੈ।
ਕੋਈ ਆਪਾਂ ਨੂੰ ਘਰੇ ਦੱਸਿਆ ਨਹੀਂ। ਦੋ ਵਾਰੀ ਐਸਐਸਪੀ ਦੇ ਬਰਨਾਲੇ ਅਸੀਂ ਦਰਖਾਸਤ ਦਿੱਤੀ ਤੇ ਉੱਥੇ ਵੀ ਜਾਏ।
ਹਾਂ।
ਉੱਥੇ ਐਸਐਸਪੀ ਕਹਿੰਦਾ ਵੀ ਤੁਸੀਂ ਦਰਖਾਸਤ ਦੇ ਕੇ ਭਾਈ ਪਰਚਾ ਦਰਜ ਉਹ ਮੁੰਡੇ ਤੇ ਕਰੋ, ਵੀ ਜਿਹੜਾ ਤੁਹਾਡੇ ਪੈਸੇ ਲੱਗਿਆ ਹੈਗਾ, ਵੀ ਇਹਨਾਂ ਨੂੰ ਪਰੇਸ਼ਾਨ ਕਿਉਂ ਕਰਦੇ ਹੋ?
ਹੂੰ ਹੂੰ ਬਿਲਕੁਲ।
ਤੇ ਹੁਣ ਰਣੀ ਕੀ ਹੈ, ਰਣੀ ਕੀ ਇਹ ਮਹੀਨਾ ਕੁ ਹੋ ਗਿਆ ਘਰੇ ਕੁੱਟ ਕਟਾਪਾ ਕਰਕੇ ਗਏ ਨੇ ਅੰਦਰ ਆ ਕੇ।
ਹੂੰ
ਉਹ ਮੈਂ ਤਾਂ ਹਜੇ ਦਰਖਾਸਤ ਦਿੱਤੀ ਵੀ ਆ, ਦੋ ਸੌ ਬਵੰਜਾ ਨੰਬਰ ਦਰਖਾਸਤ ਹੈ, ਤੇ ਉਹਦੇ ਆਧਾਰ ਤੇ ਵੀ ਪਰਚਾ ਬਣਦਾ ਇਹਨਾਂ ਤੇ।
ਹੂੰ ਹੂੰ
ਤੇ ਹੁਣ ਉਰੇ ਆ ਕੇ ਇਹ ਪਰੇਸ਼ਾਨ, ਆਪਣਾ ਕੋਈ ਵਿੱਚ ਰੋਲ ਨਹੀਂ ਆ। ਹੁਣ ਥਾਣੇ 'ਚ ਵੀ ਅਸੀਂ ਜਾਂਦੇ ਹੈਗੇ।
ਹੂੰ
ਦੇਖ, ਪਿੰਡ ਦੀ ਪੰਚਾਇਤਾਂ ਨਾਲ ਹੋਰ ਆ, ਜੇ ਕੋਈ ਕੁਛ ਦਿੱਤਾ ਹੈਗਾ।
ਹੂੰ ਇਹ ਕਹਿੰਦੇ ਨੇ ਵੀ ਅਸੀਂ ਅਸੀਂ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਏ ਨੇ, ਵੀ ਉਹ ਮੁੰਡੇ ਦੇ ਖਾਤੇ 'ਚ ਪੈਸੇ ਪਾਏ ਨੇ, ਵੀ ਮੁੰਡਾ ਸਾਲ ਪਹਿਲਾਂ ਵਿਆਹ ਹੋਇਆ, ਵੀ ਵਿਆਹ ਦੇ ਵਿੱਚ ਵੀ ਆਇਆ, ਸਾਨੂੰ ਵੀ ਵਿਆਹ ਦੇ ਵਿੱਚ ਸੱਦਿਆ ਗਿਆ ਗਾ।
ਹਾਂ, ਕਿਹਦੇ ਕਿਹਦੇ ਚ ਪਏ ਨੇ ਇਹਨਾਂ ਨੂੰ ਐ ਪੁੱਛ, ਕਿਹਦੇ ਵਿੱਚ?
ਕੋਈ ਵਿਆਹ ਹੋਇਆ ਹੋਵੇ ਕਿਸੇ ਕੁੜੀ ਦਾ।
ਕੁੜੀ ਦਾ ਵਿਆਹ ਹੋਇਆ ਸੀ, ਧੱਕੇ ਨਾਲ ਆ ਕੇ ਵਿੱਚ ਵੜਿਆ ਉਹ।
ਹੂੰ
ਇਹਨਾਂ ਨੂੰ ਨਾਲ ਅਸੀਂ ਕੋਈ ਕਾਰਡ ਨਹੀਂ ਦਿੱਤਾ।
ਹੂੰ
ਇਹ ਘੱਟੋ ਘੱਟ ਚਾਲੀ ਜਾਣੇ ਨਾਲ ਆਏ ਨੇ ਉਹਦੇ। ਇਹਨਾਂ ਨੂੰ ਐ ਪੁੱਛੋ ਵੀ ਮਾਂ ਪਿਓ ਨੇ ਤਾਂ ਕਾਰਡ ਨਹੀਂ ਦਿੱਤਾ, ਕਿਸੇ ਨੇ ਹੋਰ ਨਹੀਂ ਦਿੱਤਾ, ਵੀ ਇਹ ਉੱਥੇ ਕਿਵੇਂ ਚੱਕ ਕੇ ਬੂਥੜ ਆ ਗਏ?
ਹੂੰ ਹੂੰ ਬਿਲਕੁਲ।
ਇਹ ਇਹ ਸਾਰੇ ਬਾਈ ਉਹ ਨਾ ਰਲਿਆ ਹੋਇਆ ਸੀ ਗੁੰਡਿਆਂ ਨਾਲ।
ਹੂੰ।
ਉਹ ਤਾਂ ਧੱਕੇ ਨਾਲ ਆਉਂਦਾ ਸੀ, ਇਹਨਾਂ ਦੇ ਕੋਲੇ ਵੀ ਰਾਤਾਂ ਕੱਟਦਾ ਸੀ ਉਹ।
ਠੀਕ ਹੈ।
ਹਾਂ, ਇਹਨਾਂ ਦੇ ਘਰੇ ਰਹਿੰਦਾ ਸੀ, ਇਹਨਾਂ ਇਹਦਾ ਮੁੰਡਾ ਬਣਾਇਆ ਹੋਇਆ ਸੀ ਉਹ।
ਠੀਕ ਹੈ।
ਹਾਂ, ਹੁਣ ਹੁਣ ਜਦੋਂ
ਅ- ਆਪਾਂ ਕੁੱਲ ਮਿਲਾ ਕੇ ਕਹਿ ਲਈਏ ਵੀ ਤੁਹਾਡਾ ਇਸ ਪਰਿਵਾਰ ਦੇ ਨਾਲ ਕੋਈ ਉਹ ਲਿੰਕ ਨਹੀਂ ਹੈਗਾ ਜਿਹੜੇ ਪਰਿਵਾਰ ਨੇ।
ਨਾ ਨੂੰ ਬਾਈ ਤਿੰਨ ਸਾਲ ਤਿੰਨ ਸਾਲ ਹੋ ਗਏ ਭਰਾ ਆਪਣਾ ਬੇਦਾਵੇ ਲਿਖਿਆ ਹੋਇਆ।
ਠੀਕ ਹੈ ਵੀਰੇ, ਓਕੇ।
ਹਾਂ।
ਪਰਿਵਾਰ ਨਾਲ ਗੱਲ ਕੀਤੀ ਗਿਆ, ਉਹ ਕਹੇ ਵੀ ਸਾਡਾ ਤਾਂ ਅ, ਪਹਿਲਾਂ ਤੋਂ ਹੀ ਤਿੰਨ ਸਾਲ ਪਹਿਲਾਂ ਤੋਂ ਉਹ ਬੇਦਖਲ ਕੀਤਾ ਹੋਇਆ ਹੈਗਾ। ਹੁਣ ਪੂਰਾ ਮਸਲਾ ਕਿਸ ਤਰ੍ਹਾਂ ਦਾ ਉਹ ਅਪਡੇਟ ਦਿੰਦੇ ਰਵਾਂਗੇ, ਜੁੜੇ ਰਹੋ lbs news ਦੇ ਨਾਲ।